ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਹੁਣ ਕੁਛ ਦਿਨ, ਪੰਜ ਤੋਂ ਸੱਤ ਦਿਨ ਰਿਜਲਟ ਸੱਤ ਵਜੇ ਦੀ ਥਾਂ ਤੇ ਨੌਂ ਵਜੇ ਪਾਏ ਜਾਇਆ ਕਰਨਗੇ ਸਵੇਰੇ, ਕਿਉਂਕਿ ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਅਤੇ ਸਾਡੇ ਪਾਠ ਪ੍ਰਾਰੰਭ ਹੋ ਚੁੱਕੇ ਨੇ। ਜਨਮ ਅਸ਼ਟਮੀ ਸੋਲਾਂ ਤਰੀਕ ਦੀ ਹੈ ਅਤੇ ਸਤਾਰਾਂ ਤਰੀਕ ਤੱਕ ਅਸੀਂ ਰਿਜ਼ਲਟ ਇਸੇ ਤਰੀਕੇ ਨਾਲ ਹੀ ਬੋਲਾਂਗੇ। ਸੋ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਲਾਈਵ ਜੋ ਅਸੀਂ ਪਾਉਣੇ ਆ, ਉਹ ਇਸੇ ਤਰੀਕੇ ਨਾਲ ਨੌਂ ਵਜੇ ਤੋਂ ਬਾਅਦ ਹੀ ਪਾਇਆ ਜਾਇਆ ਕਰੇਗਾ ਅਤੇ ਆਪ ਸਭ ਦਾ ਪਿਆਰ ਇਸੇ ਤਰੀਕੇ ਨਾਲ ਸਾਨੂੰ ਮਿਲਦਾ ਰਹੇਗਾ। ਆਓ ਸ਼ੁਰੂ ਕਰਦੇ ਹਾਂ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਪਿੰਡ ਰਾਂਗੜਾ ਨੇੜੇ ਨਕੋਦਰ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਦੁਆਬਾ ਫੈਡਰੇਸ਼ਨ ਦਾ ਕੱਪ, ਕਬੱਡੀ ਆਲ ਓਪਨ ਦੀਆਂ ਫਾਈਨਲ ਟੀਮਾਂ ਦਾ ਰਿਜ਼ਲਟ। ਟੀਮ ਕਬੱਡੀ ਕਲੱਬ ਮਾਨਕਾ ਫਗਵਾੜਾ ਸਾਢੇ ਬੱਤੀ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਘੋੜੇਵਾਲਾ ਕਬੱਡੀ ਕਲੱਬ ਰਾਂਗੜਾ ਤੀਹ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਆਸ਼ੂ ਲਸਾੜਾ, ਗਿਣਤੀ ਨਹੀਂ ਦੱਸੀ ਗਈ, ਰਾਂਗੜਾ ਵੱਲੋਂ। ਬੈਸਟ ਜਾਫੀ ਰਿਹਾ ਸੰਦੀਪ ਬਾਜਾਖਾਨਾ, ਦਸ ਟੱਚ ਚਾਰ ਜੱਫੇ ਫਗਵਾੜੇ ਵੱਲੋਂ। ਬੈਸਟਾਂ ਨੂੰ ਬੱਤੀ ਬੱਤੀ ਇੰਚੀ ਐਲਈਡੀਆਂ ਸਨ। ਸੈਮੀਫਾਈਨਲ ਦੇ ਬੈਸਟ ਬੈਸਟ ਰੇਡਰ ਰਿਹਾ ਜੀ ਪੰਡਤ ਹਰਦੋ ਫਰਲਾ, ਦਸ ਰੇਡਾਂ 'ਚੋਂ ਦਸ ਨੰਬਰ ਫਗਵਾੜੇ ਵੱਲੋਂ ਜੀ। ਬੈਸਟ ਜਾਫੀ ਰਿਹਾ ਮਸਤ ਖੋਸਾ ਕੋਟਲਾ, ਨੌਂ ਟੱਚ ਦੋ ਜੱਫੇ ਫਗਵਾੜੇ ਵੱਲੋਂ। ਦੂਜੇ ਸੈਮੀਫਾਈਨਲ ਦੇ ਵਿੱਚ ਬੈਸਟ ਰੇਡਰ ਰਿਹਾ ਜਿੰਦੀ ਪਰਸਰਾਮਪੁਰ, ਗਿਆਰਾਂ ਰੇਡਾਂ ਗਿਆਰਾਂ ਨੰਬਰ। ਬੈਸਟ ਜਾਫੀ ਰਿਹਾ ਜੀ ਏਕਮ ਪ੍ਰਤਾਪਪੁਰ, ਤੇਰਾਂ ਟੱਚ ਚਾਰ ਜੱਫੇ ਰਾਂਗੜਾ ਵੱਲੋਂ। ਬੈਸਟਾਂ ਨੂੰ ਪੰਜ ਪੰਜ ਕਿਲੋ ਬਦਾਮ ਸੀਗੇ ਜੀ। ਇੱਥੇ ਬੁਲਾਰੇ ਸੀਗੇ ਅਮਰੀਕ ਖੋਸਾ ਕੋਟਲਾ, ਬੇਲਾ ਲੰਨ ਤੋਂ, ਹਨੀਫ ਪੱਖੋਵਾਲ। ਬਾਬਾ ਬਕਾਲਾ ਸਾਹਿਬ ਜੀ, ਸ਼੍ਰੀ ਬਾਬਾ ਬਕਾਲਾ ਸਾਹਿਬ ਜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਪਿੰਡ ਰਾਣੀਵਾਲ ਵਰਸਸ ਪਿੰਡ ਕਾਲੇਕੇ। ਦੋਵੇਂ ਟੀਮਾਂ ਲੇਟ ਹੋਣ ਕਰਕੇ ਸ਼ਾਇਦ ਪ੍ਰਬੰਧਕਾਂ ਨੇ ਫਾਈਨਲ ਮੈਚ ਹੀ ਕਰਵਾਇਆ ਨਹੀਂ। ਫਸਟ ਪ੍ਰਾਈਜ਼ ਇਕਵੰਜਾ ਹਜ਼ਾਰ ਨਗਦ ਰਾਸ਼ੀ ਪਲੱਸ ਕੱਪ, ਸੈਕੰਡ ਪ੍ਰਾਈਜ਼ ਇਕਤਾਲੀ ਹਜ਼ਾਰ ਨਗਦ ਪਲੱਸ ਕੱਪ ਸੀ। ਤੇ ਦੋਸਤੋ, ਇਹ ਸੀ ਕੱਲ੍ਹ ਦੇ ਰਿਜ਼ਲਟ ਗਿਆਰਾਂ ਤਰੀਕ ਦੇ। ਤੇ ਸਾਡੇ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ ਤੇ ਲਾਈਵ ਕਬੱਡੀ ਅਪਡੇਟ ਨੂੰ YouTube ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।